ਕਦੇ ਸੋਚਿਆ ਹੈ ਕਿ ਪਾਈਥਨ ਪ੍ਰੋਗਰਾਮ ਅਸਲ ਵਿੱਚ ਕੰਮ ਕਿਵੇਂ ਕਰਦੇ ਨੇ? ਅੱਜ ਅਸੀਂ ਇਸ ਦੇ ਪਿੱਛੇ ਦੀ ਕਹਾਣੀ ਨੂੰ ਸਮਝਾਂਗੇ, ਉਹਨਾਂ ਬੁਨਿਆਦੀ ਚੀਜ਼ਾਂ ਨੂੰ ਜਿਨ੍ਹਾਂ ਤੇ ਸਭ ਕੁਝ ਟਿਕਿਆ ਹੋਇਆ ਹੈ: ਡਾਟਾ, ਆਪਰੇਟਰ ਅਤੇ ਐਕਸਪ੍ਰੈਸ਼ਨ। ਤਾਂ ਆਓ ਸ਼ੁਰੂ ਕਰਦੇ ਹਾਂ।
ਤਾਂ ਸਭ ਤੋਂ ਪਹਿਲਾ ਸਵਾਲ ਦਿਮਾਗ ਵਿੱਚ ਇਹੀ ਆਉਂਦਾ, ਜਦੋਂ ਕੋਈ ਪ੍ਰੋਗਰਾਮ ਚੱਲ ਰਿਹਾ ਹੁੰਦਾ ਹੈ ਤਾਂ ਕੰਪਿਊਟਰ ਇੰਨੀ ਸਾਰੀ ਜਾਣਕਾਰੀ ਨੂੰ ਯਾਦ ਕਿਵੇਂ ਰੱਖਦਾ ਹੈ? ਉਹ ਨਾਵਾਂ, ਨੰਬਰਾਂ ਤੇ ਹੋਰ ਸਾਰੀਆਂ ਚੀਜ਼ਾਂ ਦਾ ਹਿਸਾਬ ਕਿਵੇਂ ਰੱਖਦਾ ਹੈ ਜਿਨ੍ਹਾਂ ਦੀ ਉਸ ਨੂੰ ਲੋੜ ਪੈਂਦੀ ਹੈ?
ਇਸ ਸਵਾਲ ਦਾ ਜਵਾਬ ਹੈ ਵੇਰੀਏਬਲ। ਇਸ ਨੂੰ ਨਾ ਇੱਦਾਂ ਸਮਝੋ ਜਿਵੇਂ ਮੈਮੋਰੀ ਦੇ ਅੰਦਰ ਇੱਕ ਡੱਬਾ ਪਿਆ ਹੈ ਜਿਸ ਤੇ ਇੱਕ ਨਾਂ ਦਾ ਲੇਬਲ ਲੱਗਿਆ ਹੋਵੇ। ਜਦੋਂ ਵੀ ਕੋਈ ਕੀਮਤ, ਕੋਈ ਵੈਲਿਊ ਸਾਂਭ ਕੇ ਰੱਖਣੀ ਹੁੰਦੀ ਹੈ, ਅਸੀਂ ਬਸ ਉਸ ਨੂੰ ਇਸ ਵੇਰੀਏਬਲ ਵਿੱਚ ਪਾ ਦਿੰਦੇ ਹਾਂ। ਇਹੀ ਉਹ ਬੁਨਿਆਦੀ ਤਰੀਕਾ ਹੈ ਜਿਸ ਨਾਲ ਪ੍ਰੋਗਰਾਮ ਆਪਣੀ ਸਾਰੀ ਜਾਣਕਾਰੀ ਨੂੰ ਤਰਤੀਬ ਦਿੰਦੇ ਨੇ। ਠੀਕ ਹੈ, ਜੇ ਵੇਰੀਏਬਲ ਸਾਡੇ ਸਟੋਰੇਜ ਵਾਲੇ ਡੱਬੇ ਨੇ, ਤਾਂ ਹੁਣ ਅਗਲਾ ਸਵਾਲ ਇਹ ਹੈ, ਇਹਨਾਂ ਡੱਬਿਆਂ ਵਿੱਚ ਅਸੀਂ ਰੱਖ ਕੀ ਕੀ ਸਕਦੇ ਹਾਂ? ਚਲੋ ਹੁਣ ਪਾਈਥਨ ਵਿੱਚ ਡਾਟਾ ਦੀਆਂ ਵੱਖ-ਵੱਖ ਕਿਸਮਾਂ ਦੀ ਦੁਨੀਆ ਵਿੱਚ ਚੱਲਦੇ ਹਾਂ।
ਦੇਖੋ, ਹਰ ਕੀਮਤ ਦੀ ਇੱਕ ਡਾਟਾ ਟਾਈਪ ਹੁੰਦੀ ਹੈ ਜੋ ਇਹ ਦੱਸਦੀ ਹੈ ਕਿ ਉਹ ਕਿਸ ਤਰ੍ਹਾਂ ਦਾ ਡਾਟਾ ਹੈ। ਅਤੇ ਪਾਈਥਨ ਦੀ ਸਭ ਤੋਂ ਕਮਾਲ ਦੀ ਗੱਲ ਇਹ ਹੈ ਕਿ ਇਸ ਦੀ ਚਿੰਤਾ ਕਰਨ ਦੀ ਲੋੜ ਹੀ ਨਹੀਂ ਪੈਂਦੀ। ਇਹ ਦਿੱਤੀ ਗਈ ਕੀਮਤ ਨੂੰ ਦੇਖ ਕੇ ਆਪਣੇ ਆਪ ਹੀ ਪਤਾ ਲਗਾ ਲੈਂਦਾ ਹੈ ਕਿ ਇਹ ਕਿਸ ਕਿਸਮ ਦਾ ਹੈ, ਜਿਸ ਨਾਲ ਸਾਡਾ ਕੰਮ ਬਹੁਤ ਸੌਖਾ ਹੋ ਜਾਂਦਾ ਹੈ।
ਇਹ ਚਾਰਟ ਇੱਕ ਤਰ੍ਹਾਂ ਨਾਲ ਪਾਈਥਨ ਦੇ ਡੇਟਾ ਸੰਸਾਰ ਦਾ ਨਕਸ਼ਾ ਹੈ। ਇਹ ਸਾਨੂੰ ਦਿਖਾਉਂਦਾ ਹੈ ਕਿ ਕਿਵੇਂ ਸਾਰੀਆਂ ਸਟੈਂਡਰਡ ਡੇਟਾ ਕਿਸਮਾਂ ਨੂੰ ਅਲੱਗ-ਅਲੱਗ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਹੈ, ਜਿਵੇਂ ਕਿ ਨਿਊਮੈਰਿਕ, ਬੂਲੀਅਨ ਅਤੇ ਸੀਕੁਐਂਸ। ਆਓ ਇਹਨਾਂ ਵਿੱਚੋਂ ਕੁਝ ਮੁੱਖ ਕਿਸਮਾਂ ਨੂੰ ਥੋੜ੍ਹਾ ਨੇੜੇ ਤੋਂ ਦੇਖੀਏ।
ਸਭ ਤੋਂ ਪਹਿਲਾਂ ਆਉਂਦੀਆਂ ਨੇ ਨਿਊਮੈਰਿਕ ਕਿਸਮਾਂ। ਇਹ ਉਹ ਨੰਬਰ ਨੇ ਜਿਨ੍ਹਾਂ ਨਾਲ ਹਿਸਾਬ ਕਿਤਾਬ ਕੀਤਾ ਜਾਂਦਾ ਹੈ, ਜਿਵੇਂ ਪੂਰੇ ਅੰਕ, ਦਸ਼ਮਲਵ ਵਾਲੇ ਨੰਬਰ ਤੇ ਇੱਥੋਂ ਤੱਕ ਕਿ ਗੁੰਝਲਦਾਰ ਗਣਿਤ ਲਈ ਕੰਪਲੈਕਸ ਨੰਬਰ ਵੀ। ਪ੍ਰੋਗਰਾਮਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਗਣਨਾ ਕਰਨ ਲਈ ਇਹ ਬਹੁਤ ਜ਼ਰੂਰੀ ਨੇ।
ਇਸ ਤੋਂ ਬਾਅਦ ਹੈ ਬੂਲੀਅਨ ਡੇਟਾ ਟਾਈਪ। ਇਹ ਦੇਖਣ ਨੂੰ ਬਹੁਤ ਸਾਧਾਰਨ ਲੱਗ ਸਕਦਾ ਹੈ, ਪਰ ਅਸਲ ਵਿੱਚ ਇਹ ਬਹੁਤ ਤਾਕਤਵਰ ਹੈ। ਇਸ ਦੀਆਂ ਸਿਰਫ ਦੋ ਹੀ ਕੀਮਤਾਂ ਹੁੰਦੀਆਂ ਨੇ, ਟਰੂ ਯਾਨੀ ਸਹੀ ਜਾਂ ਫਾਲਸ ਯਾਨੀ ਗਲਤ। ਪ੍ਰੋਗਰਾਮਾਂ ਵਿੱਚ ਫੈਸਲੇ ਲੈਣ ਅਤੇ ਤਰਕ ਨੂੰ ਕੰਟਰੋਲ ਕਰਨ ਲਈ ਇਹ ਬਹੁਤ ਮਹੱਤਵਪੂਰਨ ਹੈ। ਇੱਕ ਤਰ੍ਹਾਂ ਨਾਲ ਇਹ ਸਾਡੇ ਕੋਡ ਦਾ ਦਿਮਾਗ ਹੈ।
ਹੁਣ ਗੱਲ ਕਰਦੇ ਹਾਂ ਸੀਕੁਐਂਸ ਦੀ। ਸਿੱਧੇ ਸਾਦੇ ਸ਼ਬਦਾਂ ਵਿੱਚ ਇੱਕ ਸੀਕੁਐਂਸ ਡੇਟਾ ਆਈਟਮਾਂ ਦਾ ਇੱਕ ਕ੍ਰਮਬੱਧ ਸੰਗ੍ਰਹਿ ਹੈ। ਮਤਲਬ ਇਸ ਵਿੱਚ ਇੱਕੋ ਜਿਹੀਆਂ ਜਾਂ ਵੱਖ-ਵੱਖ ਕਿਸਮਾਂ ਦੀਆਂ ਚੀਜ਼ਾਂ ਨੂੰ ਇੱਕ ਤਰਤੀਬ ਵਿੱਚ ਰੱਖਿਆ ਜਾ ਸਕਦਾ ਹੈ। ਇਹ ਡੇਟਾ ਦੇ ਸਮੂਹਾਂ ਨੂੰ ਇਕੱਠੇ ਰੱਖਣ ਦਾ ਇੱਕ ਬਹੁਤ ਵਧੀਆ ਤਰੀਕਾ ਹੈ।
ਪਾਈਥਨ ਵਿੱਚ ਕਈ ਤਰ੍ਹਾਂ ਦੀਆਂ ਸੀਕੁਐਂਸ ਕਿਸਮਾਂ ਮਿਲਦੀਆਂ ਨੇ, ਜਿਵੇਂ ਕਿ ਲਿਸਟ, ਟਿਊਪਲ, ਰੇਂਜ ਅਤੇ ਸਟ੍ਰਿੰਗ। ਹਰ ਇੱਕ ਦੀ ਆਪਣੀ ਖਾਸ ਵਰਤੋਂ ਹੈ, ਪਰ ਇਹ ਸਾਰੀਆਂ ਇੱਕੋ ਹੀ ਵਿਚਾਰ ਤੇ ਕੰਮ ਕਰਦੀਆਂ ਨੇ: ਡੇਟਾ ਨੂੰ ਇੱਕ ਤਰਤੀਬ ਵਿੱਚ ਸਟੋਰ ਕਰਨਾ।
ਉਦਾਹਰਣ ਵਜੋਂ ਜੇ ਪਾਈਥਨ ਵਿੱਚ ਇੱਕ ਲਿਸਟ ਬਣਾਉਣੀ ਹੋਵੇ ਤਾਂ ਬਸ ਆਪਣੀਆਂ ਡਾਟਾ ਆਈਟਮਾਂ ਨੂੰ ਚੌਰਸ ਬਰੈਕਟਾਂ ਦੇ ਅੰਦਰ ਰੱਖ ਦਿਓ, ਬਸ ਹੋ ਗਿਆ। ਇਹ ਡਾਟਾ ਦੇ ਸੰਗ੍ਰਹਿ ਬਣਾਉਣ ਦਾ ਇੱਕ ਬਹੁਤ ਹੀ ਸੌਖਾ ਪਰ ਸ਼ਕਤੀਸ਼ਾਲੀ ਤਰੀਕਾ ਹੈ।
ਇੱਕ ਹੋਰ ਜ਼ਰੂਰੀ ਸ਼੍ਰੇਣੀ ਹੈ ਮੈਪਿੰਗ ਕਿਸਮ, ਜਿਸ ਵਿੱਚ ਸਭ ਤੋਂ ਮੁੱਖ ਹੈ ਡਿਕਸ਼ਨਰੀ। ਡਿਕਸ਼ਨਰੀਆਂ ਕੀ ਵੈਲਿਊ ਜੋੜਿਆਂ ਵਿੱਚ ਡਾਟਾ ਸਟੋਰ ਕਰਦੀਆਂ ਨੇ, ਜੋ ਜਾਣਕਾਰੀ ਨੂੰ ਲੱਭਣ ਅਤੇ ਉਸ ਨੂੰ ਸੰਭਾਲਣ ਦਾ ਇੱਕ ਬਹੁਤ ਹੀ ਤੇਜ਼ ਤਰੀਕਾ ਹੈ।
ਅਤੇ ਅਖੀਰ ਵਿੱਚ ਸਾਡੇ ਕੋਲ ਹੈ ਨਨ।
ਇਹ ਨਾ ਤਾਂ ਕੋਈ ਨੰਬਰ ਹੈ, ਨਾ ਹੀ ਕੋਈ ਟੈਕਸਟ। ਇਹ ਇੱਕ ਖਾਲੀ ਡੱਬੇ ਵਰਗਾ ਹੈ। ਇਹ ਬਸ ਇਹ ਦਰਸਾਉਂਦਾ ਹੈ ਕਿ ਇੱਕ ਵੇਰੀਏਬਲ ਵਿੱਚ ਫਿਲਹਾਲ ਕੋਈ ਕੀਮਤ ਨਹੀਂ ਹੈ, ਜੋ ਕਿ ਕਈ ਹਾਲਾਤਾਂ ਵਿੱਚ ਬਹੁਤ ਕੰਮ ਆਉਂਦਾ ਹੈ।
ਅੱਛਾ, ਹੁਣ ਜਦੋਂ ਅਸੀਂ ਡਾਟਾ ਦੀਆਂ ਕਿਸਮਾਂ ਬਾਰੇ ਜਾਣ ਗਏ ਹਾਂ, ਤਾਂ ਇੱਕ ਹੋਰ ਬਹੁਤ ਮਹੱਤਵਪੂਰਨ ਸਵਾਲ ਵੱਲ ਵਧਦੇ ਹਾਂ। ਕੀ ਅਸੀਂ ਡਾਟਾ ਨੂੰ ਇੱਕ ਵਾਰ ਬਣਾਉਣ ਤੋਂ ਬਾਅਦ ਬਦਲ ਸਕਦੇ ਹਾਂ? ਇਹੀ ਗੱਲ ਸਾਨੂੰ ਮਿਊਟੇਬਲ ਬਨਾਮ ਇਮਿਊਟੇਬਲ ਦੇ ਸੰਕਲਪ ਵੱਲ ਲੈ ਕੇ ਜਾਂਦੀ ਹੈ।
ਤਾਂ ਫਿਰ ਇਹਨਾਂ ਦੋਵਾਂ 'ਚ ਮੁੱਖ ਫਰਕ ਕੀ ਹੋਇਆ? ਦੇਖੋ, ਜਿਹੜੀਆਂ ਮਿਊਟੇਬਲ ਟਾਈਪਸ ਨੇ, ਜਿਵੇਂ ਲਿਸਟਾਂ ਤੇ ਡਿਕਸ਼ਨਰੀਆਂ, ਉਹਨਾਂ ਨੂੰ ਬਣਾਉਣ ਤੋਂ ਬਾਅਦ ਵੀ ਬਦਲਿਆ ਜਾ ਸਕਦਾ ਹੈ। ਮਤਲਬ ਉਹਨਾਂ ਵਿੱਚ ਨਵੀਆਂ ਚੀਜ਼ਾਂ ਪਾ ਸਕਦੇ ਹਾਂ, ਪੁਰਾਣੀਆਂ ਕੱਢ ਸਕਦੇ ਹਾਂ ਜਾਂ ਉਹਨਾਂ ਦੀ ਤਰਤੀਬ ਵੀ ਬਦਲ ਸਕਦੇ ਹਾਂ। ਪਰ ਦੂਜੇ ਪਾਸੇ ਜਿਹੜੀਆਂ ਇਮਿਊਟੇਬਲ ਟਾਈਪਸ ਨੇ, ਜਿਵੇਂ ਕੋਈ ਨੰਬਰ ਹੋ ਗਿਆ, ਸਟ੍ਰਿੰਗ ਜਾਂ ਟਿਊਪਲ, ਉਹਨਾਂ ਨੂੰ ਇੱਕ ਵਾਰ ਬਣਾ ਦਿੱਤਾ ਤਾਂ ਬਸ ਉਹ ਪੱਕੇ ਹੋ ਗਏ, ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਇਹ ਬਹੁਤ ਜ਼ਰੂਰੀ ਫਰਕ ਹੈ, ਕਿਉਂਕਿ ਇਸ ਨਾਲ ਪਤਾ ਲੱਗਦਾ ਹੈ ਕਿ ਸਾਡਾ ਕੋਡ ਕਿਵੇਂ ਚੱਲੇਗਾ ਅਤੇ ਕਈ ਗਲਤੀਆਂ ਹੋਣ ਤੋਂ ਬਚ ਜਾਂਦੀਆਂ ਨੇ।
ਠੀਕ ਹੈ, ਅਸੀਂ ਡੇਟਾ ਨੂੰ ਸਟੋਰ ਕਰਨਾ ਤੇ ਸਿੱਖ ਲਿਆ ਹੈ, ਪਰ ਹੁਣ ਅਸੀਂ ਉਸ ਡੇਟਾ ਨਾਲ ਕਰ ਕੀ ਸਕਦੇ ਹਾਂ? ਇੱਥੇ ਆਪਰੇਟਰ ਤਸਵੀਰ ਵਿੱਚ ਆਉਂਦੇ ਨੇ। ਇਹ ਉਹ ਔਜ਼ਾਰ ਨੇ ਜੋ ਸਾਨੂੰ ਸਾਡੇ ਡੇਟਾ ਤੇ ਕੰਮ ਕਰਨ ਦੀ ਇਜਾਜ਼ਤ ਦਿੰਦੇ ਨੇ।
ਇਹ ਤਸਵੀਰ ਇਸ ਗੱਲ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੀ ਹੈ। ਆਪਰੇਟਰ ਇੱਕ ਖਾਸ ਚਿੰਨ੍ਹ ਹੁੰਦਾ ਹੈ, ਜਿਵੇਂ ਕਿ ਜੋੜ ਦਾ ਨਿਸ਼ਾਨ, ਅਤੇ ਜਿਨ੍ਹਾਂ ਕੀਮਤਾਂ ਤੇ ਇਹ ਕੰਮ ਕਰਦਾ ਹੈ, ਜਿਵੇਂ ਕਿ 3 ਅਤੇ 2, ਉਹਨਾਂ ਨੂੰ ਓਪਰੈਂਡ ਕਿਹਾ ਜਾਂਦਾ ਹੈ। ਸਿੱਧੇ ਸ਼ਬਦਾਂ ਵਿੱਚ ਆਪਰੇਟਰ ਨੂੰ ਕੰਮ ਕਰਨ ਲਈ ਕੁਝ ਮੁੱਲਾਂ ਦੀ ਲੋੜ ਹੁੰਦੀ ਹੈ।
ਅਤੇ ਜਦੋਂ ਤੁਸੀਂ ਆਪਰੇਟਰਾਂ ਅਤੇ ਓਪਰੈਂਡਾਂ ਨੂੰ ਇਕੱਠਾ ਕਰ ਦਿੰਦੇ ਹੋ, ਤਾਂ ਤੁਹਾਨੂੰ ਮਿਲਦਾ ਹੈ ਇੱਕ ਐਕਸਪ੍ਰੈਸ਼ਨ। ਇਸ ਨੂੰ ਇੱਕ ਗਣਿਤ ਦੇ ਫਾਰਮੂਲੇ ਵਾਂਗ ਸਮਝੋ, ਜਿਸ ਨੂੰ ਹੱਲ ਕਰਕੇ ਇੱਕ ਨਵੀਂ ਕੀਮਤ, ਇੱਕ ਨਵਾਂ ਨਤੀਜਾ ਮਿਲਦਾ ਹੈ।
ਇੱਥੇ ਕੁਝ ਆਮ ਅਰਿਥਮੈਟਿਕ ਆਪਰੇਟਰ ਦਿਖਾਏ ਗਏ ਨੇ। ਸਾਡੇ ਕੋਲ ਜੋੜ ਵਰਗੇ ਸਿੱਧੇ ਸਾਦੇ ਆਪਰੇਟਰ ਤਾਂ ਹੈ ਹੀ, ਪਰ ਕੁਝ ਹੋਰ ਦਿਲਚਸਪ ਵੀ ਨੇ, ਜਿਵੇਂ ਕਿ ਮੋਡਿਊਲਸ ਪਰਸੈਂਟੇਜ ਦਾ ਨਿਸ਼ਾਨ ਸਾਨੂੰ ਵੰਡ ਤੋਂ ਬਾਅਦ ਬਚਿਆ ਹੋਇਆ ਬਾਕੀ ਦੱਸਦਾ ਹੈ ਅਤੇ ਐਕਸਪੋਨੈਂਟ ਸਕੁਏਅਰ ਸਾਨੂੰ ਘਾਤ ਦੀ ਗਣਨਾ ਕਰਨ ਦਿੰਦਾ ਹੈ, ਜਿਵੇਂ ਕਿ 5 ਦੀ ਘਾਤ 2, ਜੋ ਕਿ 25 ਬਣਦਾ ਹੈ।
ਅਰਿਥਮੈਟਿਕ ਆਪਰੇਟਰਾਂ ਤੋਂ ਇਲਾਵਾ ਸਾਡੇ ਕੋਲ ਰਿਲੇਸ਼ਨਲ ਆਪਰੇਟਰਸ ਵੀ ਹੁੰਦੇ ਨੇ। ਇਹਨਾਂ ਦੀ ਵਰਤੋਂ ਕੀਮਤਾਂ ਦੀ ਤੁਲਨਾ ਕਰਨ ਲਈ ਕੀਤੀ ਜਾਂਦੀ ਹੈ, ਜਿਵੇਂ ਇਹ ਜਾਂਚਣਾ ਕਿ ਕੀ 5 3 ਤੋਂ ਵੱਡਾ ਹੈ, ਅਤੇ ਇਹਨਾਂ ਦਾ ਜਵਾਬ ਹਮੇਸ਼ਾ ਇੱਕ ਬੂਲੀਅਨ ਨਤੀਜਾ ਹੁੰਦਾ ਹੈ, ਜਾਂ ਤਾਂ ਟਰੂ ਜਾਂ ਫਾਲਸ।
ਤਾਂ ਫਿਰ ਆਓ ਇਸ ਸਾਰੀ ਗੱਲਬਾਤ ਨੂੰ ਸਮੇਟੀਏ। ਅਸੀਂ ਹੁਣ ਪਾਈਥਨ ਵਿੱਚ ਕੋਡ ਦੇ ਬਿਲਕੁਲ ਬੁਨਿਆਦੀ ਹਿੱਸਿਆਂ ਨੂੰ ਸਮਝ ਲਿਆ ਹੈ।
ਇਹ ਤਿੰਨ ਚੀਜ਼ਾਂ, ਵੇਰੀਏਬਲ, ਡੇਟਾ ਟਾਈਪ ਅਤੇ ਆਪਰੇਟਰ, ਹਰ ਪਾਈਥਨ ਪ੍ਰੋਗਰਾਮ ਦੀ ਨੀਂਹ ਹਨ। ਜੇ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ ਜਾਵੇ, ਤਾਂ ਫਿਰ ਕੁਝ ਵੀ ਬਣਾਉਣ ਦੇ ਰਾਹ ਤੇ ਅੱਗੇ ਵਧਿਆ ਜਾ ਸਕਦਾ ਹੈ।
ਅਤੇ ਹੁਣ ਅਸੀਂ ਇੱਕ ਸਵਾਲ ਨਾਲ ਇਸ ਗੱਲ ਨੂੰ ਖਤਮ ਕਰਦੇ ਹਾਂ। ਇਹਨਾਂ ਬੁਨਿਆਦੀ ਬਲਾਕਸ ਦੇ ਨਾਲ ਕਿਹੜੀ ਸਮੱਸਿਆ ਨੂੰ ਹੱਲ ਕਰਨਾ ਚਾਹੋਗੇ? ਸੰਭਾਵਨਾਵਾਂ ਸੱਚਮੁੱਚ ਬੇਅੰਤ ਹਨ। ਸੁਣਨ ਲਈ ਧੰਨਵਾਦ ਅਤੇ ਹੈਪੀ ਕੋਡਿੰਗ!